ਸ੍ਰੀ ਗੁਰੂ ਸਾਹਿਬ ਜੀ ਤੇ ਲੰਗਰ ਕਰਦੂ ਜਗ ਮਹੱਲਾ ਪੰਜਵਾ ਤੁਝ ਬਿਨ ਦੁਜਾ ਨਹੀਂ ਕੋਇ ਤੂੰ ਕਰਤਾਰ ਕਰ ਸੋਏ ਵੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਤੁਧ ਬਿਨੇ ਦੁਜਾ ਨਹੀਂ ਕੋਇ ਤੂੰ ਕਰ ਤੋਰ ਕਰਿ ਸੋਇ ਇਹ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਸਭ ਉਪਰ ਪਰਮ ਬ੍ਰਹਮ ਦਾ ਤਾਰਾ हेतु है तू वो बहार अगमगादन ऊचे अपार जो तुझ तु, से बहें बिन भव दुख नाहे गुर पर साद नानक गुण गाहे ਜੋਦੀ ਸੇ ਸੋ ਤੇਰਾ ਰੂਪ ਗੁਣ ਨਿਗਨ ਗੋਵਿੰਦ ਅਨੂਪ ਸਿਮਰ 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 ਜਨ ਸੋਏ ਨਾਨਕ ਕਰੂ ਪਰਾਪਤ ਹੋਏ जिन्दे जपिया तिसको बलहार तिसके संग डरे संसार कहो नानक प्रभु लजापूर संत जनाकी बचो तूर ਪਿਆਰਿਸ ਕੋ ਬਹਾਰ ਇਸਕੇ ਸੰਗ ਦਰੇ ਸੰਸਾਰ ਕਉ ਨਾਨਕ ਪ੍ਰਭ ਲੋਜਾ ਪੂਰ ਸੰਤ ਜਨਾ ਕੀ ਬਾਝੋ ਤੂਰ ਵਾਹਿਗੁਰੂ ਖੰਸਾ ਵਾਹਿਗੁਰੂ ਕੀ ਫਤ